ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਬ੍ਰੇਕ ਆਊਟ ਤੇ ਟ੍ਰੇਡ ਕਰਨ ਬਾਰੇ, ਸਫਲ ਬ੍ਰੇਕ ਆਊਟ ਤੇ ਟ੍ਰੇਡ ਕਰਨ ਬਾਰੇ। ਪਰ ਇਹ ਚੀਜ਼ ਜਾਣਨ ਤੋਂ ਪਹਿਲਾਂ ਆਪਾਂ ਇਹ ਚੀਜ਼ ਜਾਣ ਲੈਂਦੇ, ਇਹ ਚੀਜ਼ ਪਤਾ ਕਰ ਲੈਂਦੇ ਆ ਕਿ ਪ੍ਰੋਬੇਬਿਲਿਟੀ ਕੀ ਆ। ਦੇਖੋ, ਆਹ ਰੈਜ਼ਿਸਟੈਂਸ ਆ। ਸੋ ਰੈਜ਼ਿਸਟੈਂਸ ਦੇ ਕੋਲ ਮਾਰਕੀਟ ਜਦੋਂ ਜਾਂਦੀ ਆ, ਉਥੋਂ ਮਾਰਕੀਟ ਦੇ ਥੱਲੇ ਆਉਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ ਤੇ ਜਿਹੜੇ ਉਹਨੂੰ ਬ੍ਰੇਕ ਕਰਕੇ ਉੱਤੇ ਜਾਣ ਦੇ ਜਿਹੜੇ ਚਾਂਸ ਉਹ ਘੱਟ ਹੁੰਦੇ ਆ। ਸੋ ਜੇ ਆਪਾਂ 100% ਦੇ ਹਿਸਾਬ ਦੇ ਨਾਲ ਗਿਣੀਏ, ਸੋ 70% ਚਾਂਸ ਇਹੋ ਹੁੰਦੇ ਆ ਜਦੋਂ ਵੀ ਰੈਜ਼ਿਸਟੈਂਸ ਦੇ ਕੋਲ ਮਾਰਕੀਟ ਜਾਂਦੀ ਉੱਥੋਂ ਥੱਲੇ ਆਉਣ ਦੇ। ਕੇਵਲ 30% ਚਾਂਸ ਹੁੰਦੇ ਉਹਦੇ ਬ੍ਰੇਕ ਆਊਟ ਕਰਨ ਦੇ, ਕੇਵਲ 30%। ਸੋ ਇਸ ਕਰਕੇ ਇਹ ਜਿਹੜਾ ਬ੍ਰੇਕ ਆਊਟ ਫੜਨਾ ਹੈ, ਸਫਲ ਬ੍ਰੇਕ ਆਊਟ ਫੜਨਾ, ਇਹ ਮੁਸ਼ਕਲ ਹੁੰਦਾ ਇਸ ਕਰਕੇ ਕਿਉਂਕਿ ਉਹਦੇ ਬ੍ਰੇਕ ਆਊਟ ਹੋਣ ਦੇ ਜਿਹੜੇ ਚਾਂਸ ਹੈ ਰੈਜ਼ਿਸਟੈਂਸ ਦੇ ਉਹ ਘੱਟ ਹੁੰਦੇ ਆ ਤੇ ਉੱਥੋਂ ਮਾਰਕੀਟ ਦੇ ਥੱਲੇ ਵਾਪਸ ਆਉਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੁੰਦੇ ਆ। ਸੋ ਮੈਂ ਤੁਹਾਨੂੰ ਤਾਂ ਇਹੋ ਰਿਕਮੈਂਡ ਕਰੂੰਗਾ ਕਿ ਤੁਸੀਂ ਰੈਜ਼ਿਸਟੈਂਸ ਤੇ ਪੈਟਰਨ ਲੱਭੋ ਥੱਲੇ ਵਾਸਤੇ ਟ੍ਰੇਡ ਕਰਨ ਬਾਰੇ। ਕੋਈ ਐਮ ਪੈਟਰਨ ਹੋ ਗਿਆ, ਕੋਈ ਸ਼ੂਟਿੰਗ ਸਟਾਰ ਹੋ ਗਿਆ, ਉਹ ਲੱਭੋ, ਉਹ 'ਤੇ ਟ੍ਰੇਡ ਕਰੋਗੇ ਤੁਹਾਡੇ ਪ੍ਰੋਫਿਟ ਹੋਣ ਦੇ ਚਾਂਸ ਜ਼ਿਆਦਾ ਹੋਣਗੇ, ਲਾਸ ਹੋਣ ਦੇ ਘੱਟ ਹੋਣਗੇ। ਪਰ ਫਿਰ ਵੀ ਜਦੋਂ ਬ੍ਰੇਕ ਆਊਟ ਹੁੰਦਾ ਆ ਉਹਦੇ ਵਿੱਚ ਟ੍ਰੇਡ ਕਰਨ ਵਾਸਤੇ ਤੇ ਜਦੋਂ ਬ੍ਰੇਕ ਆਊਟ ਹੋਣਾ ਆ ਉਹਦੇ ਵਿੱਚ ਥੱਲੇ ਦੀ ਟ੍ਰੇਡ ਨਾ ਕਰਨ ਵਾਸਤੇ, ਬਚਣ ਵਾਸਤੇ, ਸਟਾਪ ਲਾਸ ਤੋਂ ਬਚਣ ਵਾਸਤੇ ਬਹੁਤ ਜ਼ਰੂਰੀ ਹੈ ਕਿ ਆਪਾਂ ਨੂੰ ਇਹ ਜਾਣਨਾ ਚਾਹੀਦਾ ਕਿ ਬ੍ਰੇਕ ਆਊਟ ਹੋ ਕੇ ਕਦੋਂ ਸਕਦਾ ਤੇ ਉਹਦੀ ਕੀ ਨਿਸ਼ਾਨੀ ਹੈ। ਸੋ ਦੇਖੋ, ਜਦੋਂ ਦੇਖੋ ਇੱਕ ਰੈਜ਼ਿਸਟੈਂਸ ਦੇ ਕੋਲ ਬਾਰ-ਬਾਰ ਮਾਰਕੀਟ ਜਾਂਦੀ ਆ, ਜਿਵੇਂ ਦੇਖੋ ਪਹਿਲੀ ਵਾਰ ਇੱਥੇ ਗਈ, ਦੂਜੀ ਵਾਰ ਇੱਥੇ ਗਈ ਤੇ ਤੀਜੀ ਵਾਰ ਆ ਗਈ। ਜਦੋਂ ਰੈਜ਼ਿਸਟੈਂਸ ਦੇ ਕੋਲ, ਕਿਸੇ ਰੈਜ਼ਿਸਟੈਂਸ ਦੇ ਕੋਲ ਬਾਰ-ਬਾਰ ਮਾਰਕੀਟ ਜਾਂਦੀ ਆ, ਪਹਿਲੀ ਵਾਰ ਜਦੋਂ ਜਾਂਦੀ ਉਦੋਂ ਨਹੀਂ ਬ੍ਰੇਕ ਆਊਟ ਕਰਦੀ, ਦੂਜੀ ਵਾਰ ਜਦੋਂ ਜਾਂਦੀ ਉਦੋਂ ਨਹੀਂ ਕਰਦੀ, ਜਦੋਂ ਤੀਜੀ ਵਾਰ ਉਹਦੇ ਕੋਲ ਆਉਂਦੀ ਫਿਰ ਬ੍ਰੇਕ ਆਊਟ ਕਰਦੀ ਹੈ। ਤੇ ਤੀਜੀ ਵਾਰ ਦੇ ਵਿੱਚ ਵੀ ਇੰਪੋਰਟੈਂਟ ਚੀਜ਼ ਇਹ ਆ ਕਿ ਜਦੋਂ ਪ੍ਰਾਈਸ ਐਕਸ਼ਨ ਬਣਾ ਬਣਾ ਕੇ ਉਹਦਾ ਬ੍ਰੇਕ ਆਊਟ ਕਰਦੀ ਆ ਤੇ ਫਿਰ ਉਹ ਸਫਲ ਬ੍ਰੇਕ ਆਊਟ ਮੰਨਿਆ ਜਾਂਦਾ। ਜੇ ਦੇਖੋ ਸਿੱਧਾ ਹੀ ਨਿਕਲਦੀ ਆ, ਜੇ ਸਿੱਧਾ ਮਾਰਕੀਟ ਉੱਤੇ ਨਿਕਲ ਜਾਂਦੀ ਹੈ, ਕੋਈ ਪ੍ਰਾਈਸ ਐਕਸ਼ਨ ਨਹੀਂ ਬਣਾਇਆ, ਹਰੇ ਕੈਂਡਲ ਬਣਾ ਬਣਾ ਕੇ ਸਿੱਧਾ ਨਿਕਲ ਜਾਂਦੀ ਆ, ਉਹ ਸਫਲ ਬ੍ਰੇਕਆਊਟ ਨਹੀਂ ਹੁੰਦਾ, ਉਹ ਫੇਕ ਬ੍ਰੇਕਆਊਟ ਹੁੰਦਾ। ਸਫਲ ਬ੍ਰੇਕਆਊਟ ਦੀ ਨਿਸ਼ਾਨੀ ਇਹ ਆ, ਜੇ ਕੋਈ ਰੈਜ਼ਿਸਟੈਂਸ ਆ ਉਹਦੇ ਕੋਲ ਦੋ ਵਾਰ ਮਾਰਕੀਟ ਜਾ ਚੁੱਕੀ ਆ ਤੇ ਜਾ ਕੇ ਉੱਥੋਂ ਡਿੱਗ ਚੁੱਕੀ ਆ, ਤੀਜੀ ਵਾਰ ਚੌਥੀ ਵਾਰ ਜੇ ਉਸ ਰੈਜ਼ਿਸਟੈਂਸ ਦੇ ਕੋਲ ਜਾਂਦੀ ਆ ਤੇ ਪ੍ਰਾਈਸ ਐਕਸ਼ਨ ਵੀ ਬਣਾਉਣ ਡਈ ਆ। ਪ੍ਰਾਈਸ ਐਕਸ਼ਨ ਦਾ ਮਤਲਬ ਇਹ ਕਿ ਇਕੱਲੇ ਹਰੇ ਕੈਂਡਲ ਨਹੀਂ ਬਣਾਉਣ ਡਈ, ਹਰੇ ਕੈਂਡਲਾਂ ਦੇ ਵਿੱਚ ਲਾਲ ਕੈਂਡਲ, ਫਿਰ ਹਰਾ ਕੈਂਡਲ, ਫਿਰ ਲਾਲ ਕੈਂਡਲ, ਇਸ ਤਰ੍ਹਾਂ ਬਣਾ ਬਣਾ ਕੇ ਤੇ ਫਿਰ ਜਾ ਕੇ ਬ੍ਰੇਕਆਊਟ ਕਰਦੀ ਆ ਤੇ ਉਸ ਬ੍ਰੇਕਆਊਟ ਨੂੰ ਆਪਾਂ ਸਫਲ ਬ੍ਰੇਕਆਊਟ ਕਹਿ ਸਕਦੇ ਹਾਂ। ਉਹ ਸਫਲ ਬ੍ਰੇਕਆਊਟ ਦੀ ਨਿਸ਼ਾਨੀ ਇਹ ਹੁੰਦੀ ਆ। ਸੋ ਇਸ ਬ੍ਰੇਕਆਊਟ ਦੇ ਵਿੱਚ ਆਪਾਂ ਟ੍ਰੇਡ ਕਿਵੇਂ ਕਰਨੀ ਹੁੰਦੀ ਆ? ਸੋ ਦੇਖੋ, ਜਦੋਂ ਬ੍ਰੇਕਆਊਟ ਹੋ ਗਿਆ, ਬ੍ਰੇਕਆਊਟ ਹੋਣ ਤੋਂ ਬਾਅਦ ਆ ਜਦੋਂ 15 ਮਿੰਟ ਦਾ ਕੈਂਡਲ ਰੈਜ਼ਿਸਟੈਂਸ ਤੋਂ ਉੱਤੇ ਕਲੋਜ਼ ਕਰਦਾ, ਜਿਵੇਂ ਕਿ ਆਹ ਕੈਂਡਲ ਜਦੋਂ 15 ਮਿੰਟ ਦਾ ਕੈਂਡਲ ਰੈਜ਼ਿਸਟੈਂਸ ਤੋਂ ਉੱਤੇ ਕਲੋਜ਼ ਕਰ ਜਾਂਦਾ, ਫਿਰ ਉਸ ਤੋਂ ਬਾਅਦ ਆਪਾਂ ਮੰਨ ਸਕਦੇ ਹਾਂ ਕਿ ਸਫਲ ਬ੍ਰੇਕਆਊਟ ਹੋ ਗਿਆ। ਹੁਣ ਇਸੇ ਕੈਂਡਲ ਦਾ ਜਿਹੜਾ ਲੋ ਆ, ਉਹ ਤੁਸੀਂ ਸਟਾਪ ਲਾਸ ਲਾ ਕੇ ਇਹਦੇ ਵਿੱਚ ਟ੍ਰੇਡ ਕਰ ਸਕਦੇ ਜੋ, ਤੇ ਫਿਰ ਉਸ ਤੋਂ ਬਾਅਦ ਆ ਇਹਦੇ ਵਿੱਚ ਤੁਸੀਂ ਸਟਾਪ ਲਾਸ ਨੂੰ ਟ੍ਰੇਲ ਕਰ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਜੋ। ਕਿਉਂ? ਕਿਉਂਕਿ ਦੇਖੋ, ਜਦੋਂ ਵੀ ਬ੍ਰੇਕਆਊਟ ਹੁੰਦਾ ਆ, ਉਸ ਤੋਂ ਬਾਅਦ ਆਪਾਂ ਨੂੰ ਹਮੇਸ਼ਾ ਉਹਦੇ ਵਿੱਚ ਵੱਡਾ ਮੂਵ ਦੇਖਣ ਨੂੰ ਮਿਲਦਾ, ਵੱਡਾ ਪ੍ਰੋਫਿਟ ਦੇਖਣ ਨੂੰ ਮਿਲਦਾ। ਸੋ ਬ੍ਰੇਕਆਊਟ ਵਾਲੀ ਟ੍ਰੇਡ ਦੇ ਵਿੱਚ ਹਮੇਸ਼ਾ ਸਟਾਪ ਲਾਸ ਨੂੰ ਟ੍ਰੇਲ ਕਰਨਾ ਹੈ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰੈਜ਼ਿਸਟੈਂਸ ਦੇ ਕੋਲੋਂ ਬ੍ਰੇਕਆਊਟ ਹੋਣ ਦੇ ਜਿਹੜੇ ਚਾਂਸ ਉਹ 30% ਆ, ਤੇ ਉੱਥੋਂ ਮਾਰਕੀਟ ਦੇ ਵਾਪਸ ਥੱਲੇ ਆਉਣ ਦੇ ਜਿਹੜੇ ਚਾਂਸ ਉਹ 70% ਆ। ਸੋ ਜਿਹੜੇ ਚਾਂਸ ਥੱਲੇ ਵਾਸਤੇ ਆ ਉਹ ਜ਼ਿਆਦਾ ਹੈ। ਇਸ ਕਰਕੇ ਜ਼ਿਆਦਾਤਰ ਜੇ ਜ਼ਿਆਦਾ ਸਕਸੈਸਫੁਲ ਹੋਣਾ ਚਾਹੁੰਦੇ ਜੋ, ਸੋ ਰੈਜ਼ਿਸਟੈਂਸ ਦੇ ਕੋਲ ਵੇਟ ਕਰੋ, ਕੋਈ ਐਮ ਪੈਟਰਨ ਬਣਦਾ, ਕੋਈ ਸ਼ੂਟਿੰਗ ਸਟਾਰ ਬਣਦਾ, ਤੇ ਫਿਰ ਥੱਲੇ ਵਾਸਤੇ ਟ੍ਰੇਡ ਕਰੋ। ਪਰ ਬ੍ਰੇਕਆਊਟ ਦਾ ਵੀ ਪਤਾ ਹੋਣਾ ਜ਼ਰੂਰੀ ਹੈ, ਇਸ ਕਰਕੇ ਆਪਾਂ ਇਹ ਵੀਡੀਓ ਪਾਈ ਹੈ। ਸੋ ਇਹ ਤੁਹਾਨੂੰ ਦੱਸਿਆ, ਪਰ ਮੈਂ ਤੁਹਾਨੂੰ ਰਿਕਮੈਂਡ ਨਹੀਂ ਕਰੂੰਗਾ ਕਿ ਤੁਸੀਂ ਬ੍ਰੇਕਆਊਟ ਤੇ ਟ੍ਰੇਡ ਕਰੋ। ਮੈਂ ਵੀ ਬਹੁਤ ਘੱਟ ਬ੍ਰੇਕਆਊਟ ਤੇ ਟ੍ਰੇਡ ਕਰਦਾ, ਮੈਂ ਕਰਦਾ ਨਹੀਂਗਾ। ਮੈਂ ਜ਼ਿਆਦਾ ਰੈਜ਼ਿਸਟੈਂਸ ਦੇ ਕੋਲ ਜੇ ਆਉਂਦੀ ਮਾਰਕੀਟ, ਉੱਥੋਂ ਥੱਲੇ ਵਾਸਤੇ ਪਲਾਨ ਕਰਦਾ ਜੇ ਕੋਈ ਪੈਟਰਨ ਬਣਦਾ ਹੈ, ਤੇ ਸਪੋਰਟ ਦੇ ਉੱਤੇ ਜੇ ਮਾਰਕੀਟ ਜਾਂਦੀ ਹੈ, ਉੱਥੇ ਜੇ ਕੋਈ ਪੈਟਰਨ ਬਣਦਾ, ਉੱਥੋਂ ਉੱਤੇ ਵਾਸਤੇ ਪਲਾਨ ਕਰਦਾ ਟ੍ਰੇਡ। ਸੋ ਇਹ ਸੀ ਫਿਲਹਾਲ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।